ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਆਸ ਕਰਦੇ ਸਾਰੇ ਵਧੀਆ ਹੋਵੋਗੇ। ਆਪਣੇ ਦਿਨ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ ਆਪਣੇ ਡੇਲੀ ਦੇ ਕੰਮਾਂ ਕਾਰਾਂ ਤੋਂ। ਆਪਾਂ ਰਾਤੀਂ ਆਹ ਸਾਈਡਾਂ ਦਾ ਅੱਧਾ ਪ੍ਰੋਸੈਸ ਕੀਤਾ ਸੀ ਤੇ ਅੱਧਾ ਬਾਕੀ ਕੰਮ ਇਹਦਾ ਹੁਣ ਨਿਬੇੜਤਾ। ਇਹਦਾ ਕੰਮ ਨਿਬੇੜ ਕੇ ਇਹਨੂੰ ਕਰਦੇ ਡਨ ਤੇ ਬਾਅਦ ਚੋਂ ਆਪਾਂ ਤੁਰ ਪਈਦਾ ਆਪਣੇ ਵੀਰ ਜੀ ਹੁਣਾਂ ਕੋਲੋਂ ਗੱਡੀ ਲੈਣ ਵਾਸਤੇ। ਗੱਡੀ ਥੋੜ੍ਹਾ ਕੁ ਲਿਆਉਣਾ ਸੀ ਸ਼ਾਮਾਂ ਤੋਂ ਸਮਾਨ ਤੇ ਮਾੜੀ ਜਿਹੀ ਗੱਡੀ ਗਈ ਲੱਗ ਤੇ ਵੀਰ ਮੈਨੂੰ ਮੱਠੇ ਸੁਭਾਅ ਨਾਲ ਕਹਿੰਦਾ ਕਿ ਮਿੱਤਰਾ, ਕੱਲ੍ਹ ਰਾਤ ਮੈਂ ਲਾਈ ਸੀ, ਹੁਣ ਤੂੰ ਲਾਤੀ ਆ, ਆਪਾਂ ਰਲ ਮਿਲ ਕੇ ਕਬਾੜੀਏ ਕੋਲ ਲਾ ਦੇਣੀ ਆ। ਮੈਂ ਕਿਹਾ ਕੋਈ ਨਹੀਂ ਵੀਰ, ਗੁੱਸਾ ਨਾ ਕਰ, ਆਪਾਂ ਚੰਗਾ ਰੇਟ ਲਵਾਵਾਂਗੇ, ਅੱਧੋ ਅੱਧੀ ਪੈਸੇ ਕਰਾਂਗੇ, ਆਨੰਦ ਲਵਾਂਗੇ। ਜਿੰਨੇ ਚਿਰ ਨੂੰ ਵੀਰ ਨੇ ਹੋਣਾ ਸੀ ਐਂਗਰੀ, ਗੱਡੀ ਦੀ ਆਪਾਂ ਮਾਰੀ ਸਲਫ ਤੇ ਆਪਾਂ ਆ ਗਏ ਸ਼ਾਮਾਂ ਦੇ ਕੋਲ ਸਮਾਨ ਲੈਣ ਵਾਸਤੇ। ਤੇ ਬੰਦੇ ਦੇ ਸੁਭਾਅ ਦੀ ਪਰਖ ਮਿੱਤਰੋ ਇੱਥੋਂ ਹੁੰਦੀ ਜੇ। ਆਹ ਕੰਮ ਸਾਡਾ ਆਪਦੇ ਕਰਨ ਵਾਲਾ ਹੈ, ਜਿਹੜਾ ਸਾਨੂੰ ਸ਼ਾਹ ਕਰਕੇ ਦੇ ਦਿੰਦਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੱਥ ਪੜਥੀ ਪਵਾ ਦਿੰਦਾ। ਇਹ ਆਪਣਾ ਬੜਾ ਪ੍ਰੇਮੀ ਹੈ, ਪ੍ਰੇਮ ਬੜਾ ਕਰਦਾ ਆਪਣੇ ਨਾਲ। ਇਹਨਾਂ ਕੋਲੋਂ ਲੋਡ ਕਰਕੇ ਦੁਕਾਨ 'ਤੇ ਜਾ ਕੇ ਇਹਦੀ ਕਰਦੀ ਦੀ ਪੂਰੀ ਸੈਟਿੰਗ। ਇਹਨੂੰ ਹੋਲਡ ਅਪ ਕਰਨ ਤੋਂ ਬਾਅਦ ਤੇ ਆਪਾਂ ਡਿਊਟੀ ਦੇਈ ਦੀ ਕਹਿੰਦੇ ਵੀਰੋ ਚਾਹ ਪਕੌੜੇ ਦੇ ਲੰਗਰਾਂ ਦੇ ਵਿੱਚ। ਇਹ ਵੀ ਆਪਣੀ ਜ਼ਿੰਮੇਵਾਰੀ ਇੱਕ ਪੰਜਾਬ ਦੇ ਨਾਗਰਿਕ ਹੋਣ ਕਰਕੇ। ਤੇ ਆਪਣੇ ਕੋਲ ਆਉਂਦਾ ਟਰੈਕਟਰ ਆਪਣੇ ਪਿੰਡੋਂ ਵੀਰ ਲੈ ਕੇ ਆਉਂਦੇ, ਜਿਨ੍ਹਾਂ ਡਿੱਕ ਡੁੱਕ ਫਿੱਟ ਕਰੀਦਾ ਫੋਰ ਟਰੈਕਟਰ। ਇਹਨਾਂ ਦਾ ਡਿੱਕ ਫਿੱਟ ਕਰਨ ਤੋਂ ਬਾਅਦ ਥੋੜ੍ਹਾ ਕੁ ਜਹਾਜ਼ ਦਾ ਕੰਮ ਕੀਤਾ ਤੇ ਬਾਅਦ ਚੋਂ ਆਪਾਂ ਤੁਰ ਪਈਦਾ ਪ੍ਰਸ਼ਾਦਾ ਛਕਣ। ਤੇ ਇਹਨਾਂ ਦੇ ਵਿੱਚ ਹੀ ਆਪਾਂ ਲੰਗਰਾਂ ਦੇ ਪਾਪੀ ਦੇ ਨਾਲ ਕਹਿੰਦੇ ਪ੍ਰਸ਼ਾਦਾ ਛਕਣ ਤੁਰ ਪਈਦਾ। ਪ੍ਰਸ਼ਾਦਾ ਛਕ ਕੇ ਮੁੜ ਕੇ ਆਣ ਕੇ ਕੰਮ ਤੇ, ਤੇ ਕੰਮ ਕਰਦਿਆਂ ਕਰਦਿਆਂ ਆਪਾਂ ਨੂੰ ਹੋ ਜਾਂਦਾ ਫਿਰ ਤੋਂ ਹਨੇਰਾ। ਤੇ ਹਨੇਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਆਪਾਂ ਛੇਤੀ ਹੀ ਦੁਕਾਨ ਵਧਾ ਕੇ ਮੱਥਾ ਟੇਕ ਕੇ ਤਾਂ ਆਪਾਂ ਪਹਿਲਾਂ ਮਾਰਨ ਲੱਗੇ ਹਾਂ ਚਾਲਾ, ਪਰ ਇਹਨੇ ਜੀ ਫਿਰ ਤੋਂ ਡਿਊਟੀਆਂ ਲੱਗ ਗਈਆਂ ਵੀਰ ਉਹਨਾਂ ਨੂੰ ਛੱਡ ਕੇ ਆਉਣ ਦੀਆਂ। ਹੁਣ ਮੋਟਰਸਾਈਕਲ ਵੀ ਉਹਨੇ ਆਪਦਾ ਦੇਤਾ, ਆਂਦਾ ਤੂੰ ਅੱਕਿਆ ਫਿਰਦਾ ਘੜੀ ਮੁੜੀ ਆਪਦਾ ਕਿ ਤੇਲ ਫੂਕਣਾ ਲਿਆ, ਮੈਂ ਤੈਨੂੰ ਮੋਟਰਸਾਈਕਲ ਦੇ ਦੇਣਾ। ਬਸ ਇਹਨੇ ਵਿੱਚ ਵੀਰ ਹੁਣ ਛੱਡ ਦਈਦਾ ਤੇ ਮਿਲਦੇ ਆ ਨੈਕਸਟ।